ਅੱਜ ਅਕਾਲੀ ਦਲ ਜੇ ਸੱਤਾ 'ਚ ਨਹੀਂ ਹੈ ਉਤਰਾਜ ਦਾ ਇੱਕ ਹਾਲਾਤ ਬਣਦੇ ਨੇ ਅੱਜ ਅਸੀਂ ਉਸ ਹਾਲਾਤ 'ਚ ਨਹੀਂ ਹੈ ਪਰ ਉਹਦੇ باوجود ਵੀ ਅਕਾਲੀ ਦਲ ਤੋਂ ਇੰਨਾ ਖਤਰਾ ਤੇ ਇੰਨਾ ਡਰ ਕਿਉਂ ਪੈਦਾ ਹੋ ਰਿਹਾ ਭਰਾਵਾਂ ਨੂੰ ਕਹਿਣਾ ਚਾਹਣਾ ਜਿਹੜੇ ਭਰਾ ਇਹਨਾਂ ਦਾ ਭਰਾਵਾਂ ਦਾ ਜੋਰ ਲੱਗਾ ਇਹ ਜੀ ਇਤਿਹਾਸ ਜਿਹੜਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ ਮਤਲਬ ਤੁਸੀਂ ਉਸ ਤਾਂ ਮਾੜਾ-ਮੋਟਾ ਆਪਣਾ ਗੱਲ ਕਰੋ ਕਿ ਤੁਸੀਂ ਲੋਕ ਜਿਹੜੇ ਇਸੇ ਅਕਾਲੀ ਦਲ ਦੇ ਵਿੱਚ ਮਲਾਈਆਂ ਖਾਧੀਆਂ ਅਹੁਦੇ ਬਾਣੇ ਸਾਰਾ ਕੁਝ ਕੀਤਾ ਅੱਜ ਤੁਹਾਨੂੰ ਇਸ ਗੱਲ ਤੇ ਵੀ ਇਤਰਾਜ਼ ਹੋਣ ਲੱਗਿਆ ਕਿ ਇਹ ਇੱਥੇ ਸਮੁੰਦਰੀ ਹਾਲ ਦੇ ਵਿੱਚ ਨਹੀਂ ਹੋ ਸਕਦਾ। ਜੀ ਜਿਹੜਾ ਇੱਕ ਨਵਾਂ ਇੱਕ ਛੋਸ਼ਾ ਛੱਡਿਆ ਜਾ ਰਿਹਾ ਪ੍ਰਭਾਵਿਤ ਕਰਨ ਲਈ ਕਿ ਇਹ ਕਾਲ ਤੱਕ ਤੋਂ ਭਗੌੜੇ ਨਹੀਂ ਜਾਂ ਦੱਸੋ ਮੈਂ ਤੁਹਾਡੇ ਸਾਹਮਣੇ ਇਹ ਕੋਨਾ ਭਰਾਵਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਆ ਆਪਦੇ ਅੰਦਰ ਦਾ ਝਾਤੀ ਮਾਰੋ ਕਿ ਇਹ ਕਾਲ ਤੱਕ ਸਾਡੇ ਹੁਕਮਾਂ ਨੂੰ ਸਭ ਤੋਂ ਸਨਮਾਨ ਕਿਨੇ ਦਿੱਤਾ। ਆਪਣੀ ਆਪ ਨੂੰ ਇਸ ਗੱਲ ਨੂੰ ਸਮਝਣ ਤੁਸੀਂ ਰਾਜਨੀਤੀ ਕਿਸੇ ਦੇ ਚੱਕ ਚੱਕੇ ਕਰਨੀ ਆ ਤੁਸੀਂ ਕਿਸੇ ਵਿਰੋਧੀ ਧਿਰ ਦੇ ਘੋੜੇ ਤੇ ਚੜ ਕੇ ਰਾਜਨੀਤੀ ਕਰਨੀ ਆ ਕਰੋ ਇਹੋ ਜਿਹੇ ਰਾਜਨੀਤੀ ਕਰਨ ਵਾਲੇ ਬਹੁਤ ਆਏ ਤੇ ਬਹੁਤ ਚਲੇ ਗਏ ਆਕਾਲੀ ਦਲ ਇੱਕ ਵੱਡਾ ਵੱਡੀ ਜਮਾਤ ਆ ਜਿਹਨੇ ਆਉਣ ਵਾਲੇ ਦਿਨਾਂ ਦੇ ਅੰਦਰ ਇੱਕ ਵੱਡੀ ਲਹਿਰ ਬਣਨ ਇਨ ਮਿਲ ਕਹਿਣ ਵਾਲੇ ਲੋਕ ਜਿਹੜੇ ਆ ਇਹ ਗੱਲ ਨੂੰ ਵੀ ਜਰੂਰ ਸਮਝਣ ਕਿ ਡੁੱਲੇ ਸਮੇਟਣ ਲਈ ਵੀ ਸਿੰਘ ਸਾਹਿਬ ਥ੍ਰੀ ਆਕਾਲ ਤਖਤ ਸਾਹਿਬ ਕੀ ਨਹੀਂ ਗੱਲ ਕਹੀ ਸੀ ਕਿ ਉਸ ਨੂੰ ਸੁਣਨ ਤੇ ਸਮਝਣ ਆਪਣੇ ਪਹਿਰੇ ਘਵਾੜਾ ਆ ਕਿ ਇਹ ਆਕਾਲੀ ਦਲ ਜਿੰਦਾਬਾਦ ਆ ਤੇ ਦੇਖੋ ਵੱਖਰੀ ਗੱਲ ਆ ਅੱਜ ਇੱਥੇ ਆ ਕੇ ਮੈਂ ਤਾਂ ਚਲੋ ਇੱਕ ਪਾਰਟੀ ਨਾਲ ਇੱਕ ਵਿਚਾਰ ਤਾਰਨ ਨੂੰ ਜੁੜਿਆ ਤੁਸੀਂ ਇੱਕ ਸਾਂਝੇ ਲੋਕੋ ਤੁਹਾਨੂੰ ਵੀ ਇਹ ਦਿਖਾਈ ਦੇ ਰਿਹਾ ਹੋਊਗਾ ਕਿ ਕਿਸ ਤਰ੍ਹਾਂ ਦਾ ਅੱਜ ਜੋਸ਼ ਆ ਪਿਛਲੇ ਦਿਨਾਂ ਦੇ ਅੰਦਰ ਅਕਾਲੀ ਦਲ ਦੇ ਖਿਲਾਫ ਵੱਡੀਆਂ ਇੱਕ ਮਹਿਮਛੜੀ ਗਈ ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਜੀ ਗੱਲ ਆ ਹੁਣ ਕੱਲ ਕਾਂਗਰਸ ਦੇ ਐਮਪੀ ਜਿਹੜੇ ਆ ਉਹ ਸਾਡੇ ਜਿਹੜੇ ਭਰਾ ਜਿਹੜੇ ਜਿਹੜੇ ਕਹਿ ਲਓ ਵੀ ਬਾਗੀ ਆ ਉਹਨਾਂ ਦੀ ਸੁਰ ਬੋਲਣ ਲੱਗੇ ਨੇ ਕਾਂਗਰਸ ਬੋਲ ਰਹੀ ਆ ਭਾਜਪਾ ਬੋਲ ਰਹੀ ਆ ਉਧਰੋਂ ਆਮ ਆਦਮੀ ਬੋਲ ਰਿਹਾ ਕਿਸੇ ਇਹ ਹੈਰਾਨੀ ਦੀ ਇਹ ਗੱਲ ਹੈ ਕਿ ਅੱਜ ਅਕਾਲੀ ਦਲ ਜੇ ਸੱਤਾ 'ਚ ਨਹੀਂ ਹੈ ਉਤਰਾ ਚੜਾ ਦਾ ਇੱਕ ਹਾਲਾਤ ਬਣਦੇ ਨੇ ਅੱਜ ਅਸੀਂ ਉਸ ਹਾਲਾਤ 'ਚ ਨਹੀਂ ਹੈ ਪਰ ਉਹਦੇ باوجود ਵੀ ਅਕਾਲੀ ਦਲ ਤੋਂ ਇੰਨਾ ਖਤਰਾ ਤੇ ਇੰਨਾ ਡਰ ਕਿਉਂ ਪੈਦਾ ਹੋ ਰਿਹਾ ਤੋਂ ਇਹ ਇਸ ਗੱਲ ਦਾ ਸੰਕੇਤ ਹੈ ਤੇ ਪਰ ਅੱਜ ਦਾ ਜਿਹੜਾ ਇਕੱਠ ਹੈ ਅੱਜ ਦੇ ਜਿਹੜੇ ਡੈਲੀਗੇਟ ਆਏ ਨੇ ਇਹ ਡੈਲੀਗੇਟ ਬੜੇ ਆਪਣੇ ਆਪ ਦੇ ਵਿੱਚ ਇੱਕ ਅਹਿਮੀਅਤ ਰੱਖਦੇ ਨੇ ਕਿਉਂਕਿ ਥੱਲੇ ਦੇ ਲੈਵਲ ਤੋਂ ਲੈ ਕੇ ਵਰਕਰ ਲੇਬਰ ਤੋਂ ਲੈ ਕੇ ਇਹ ਜਿਹੜੀ ਚੋਣ ਹੁੰਦੀ ਹੈ ਜਿਹੜੀ ਅੱਜ ਇੱਥੇ ਡੈਲੀਗੇਟਰ ਤੱਕ ਪਹੁੰਚਦੀ ਆ ਮੈਂ ਅੱਜ ਉਹਨਾਂ ਭਰਾਵਾਂ ਨੂੰ ਕਹਿਣਾ ਚਾਹਣਾ ਜਿਹੜੇ ਭਰਾ ਇਹਨਾਂ ਦਾ ਭਰਾਵਾਂ ਦਾ ਜ਼ੋਰ ਲੱਗਾ ਇਹ ਜੀ ਇਤਿਹਾਸ ਜਿਹੜਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ ਮਤਲਬ ਤੁਸੀਂ ਉਸ ਤਾਂ ਮਾੜਾ ਮੋਟਾ ਆਪਣਾ ਗੱਲ ਕਰੋ ਕਿ ਤੁਸੀਂ ਲੋਕ ਜਿਹੜੇ ਇਸੇ ਕਾਲੀ ਦਲ ਦੇ ਵਿੱਚ ਮਲਾਈਆਂ ਖਾਧੀਆਂ ਅਹੁਦੇ ਮਾਣੇ ਸਾਰਾ ਕੁਝ ਕੀਤਾ ਅੱਜ ਤੁਹਾਨੂੰ ਇਸ ਗੱਲ ਤੇ ਵੀ ਇਤਰਾਜ਼ ਹੋਣ ਲੱਗ ਗਿਆ ਕਿ ਇਹ ਇੱਥੇ ਸਮੁੰਦਰੀ ਹਾਲ ਦੇ ਵਿੱਚ ਨਹੀਂ ਹੋ ਸਕਦਾ ਜਦੋਂ ਕਿ ਇਤਿਹਾਸ ਦੇ ਵਿੱਚ ਇਹ ਰੂਟੀਨ ਚ ਚੱਲਦਾ ਕੀ ਜਿਹੜਾ ਸਮੁੰਦਰੀ ਹਾਲ ਆ ਇਹ ਸਾਡਾ ਪ੍ਰਬੰਧਕੀ ਬਲਾਕ ਦਾ ਇੱਕ ਹਿੱਸਾ ਵਾ ਸੋ ਦੂਸਰੀ ਦੂਸਰੀ ਗੱਲ ਇਹ ਆ ਕਿ ਜਿਹੜਾ ਇੱਕ ਨਵਾਂ ਇੱਕ ਛੋਸ਼ਾ ਛੱਡਿਆ ਜਾ ਰਿਹਾ ਪ੍ਰਭਾਵਿਤ ਕਰਨ ਲਈ ਕਿ ਇਹ ਕਾਲ ਤੱਕ ਤੋਂ ਭਗੌੜੇ ਨਹੀਂ ਜਾਂ ਦੱਸੋ ਮੈਂ ਤੁਹਾਡੇ ਸਾਹਮਣੇ ਇਹ ਕੋਨਾ ਭਰਾਵਾਂ ਨੂੰ ਸਵਾਲ ਪੁੱਛਣਾ ਚਾਹੁੰਨਾ ਆ ਆਪਦੇ ਅੰਦਰ ਦਾ ਝਾਤੀ ਮਾਰੋ ਕੀ ਆਕਾਲ ਤੱਕ ਸਾਹਿਬ ਦੇ ਹੁਕਮਾਂ ਨੂੰ ਸਭ ਤੋਂ ਸਨਮਾਨ ਕਿਹਨੇ ਦਿੱਤਾ ਤੇ ਤੁਸੀਂ ਅੱਜ ਉਹਨਾਂ ਨੂੰ ਭੌੜਾ ਸ਼ਬਦ ਵਰਤੇ ਦਿਓ ਤੇ ਮੈਂ ਇੱਕ ਗੱਲ ਕਹਿਣੀ ਚਾਹਨਾ ਮਸੀਂ ਜਹਦਰ ਸਾਹਿਬ ਅਕਾਲ ਤਖਤ ਸਾਹਿਬ ਦੇ ਜਹਦਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਕੋਲੇ ਕਿਹੜਾ ਅਧਿਕਾਰ ਹੈ ਕਿ 27 ਲੱਖ ਜਿਹੜਾ ਜਿਹੜਾ ਵਰਕਰ ਹੈ ਜਿਨੇ ਇਹ ਕਿਨਾਂ ਕਾਲੀਦਾਨ ਵਾਸਤੇ ਨਮਾਇੰਗੀ ਕੀਤੀ ਆ ਉਹਨਾਂ ਨੂੰ ਤੁਸੀਂ ਕਾਲੀਦਾਨ ਅਕਾਲ ਤਖਤ ਤੋਂ ਪਕੌੜਾ ਕਰਾਉਣ ਦੀ ਗੱਲ ਕਰੋ ਤੁਹਾਡੇ ਕੋਲੇ ਕੀ ਅਧਿਕਾਰ ਹੈ ਇਹ ਬਹੁਤ ਗਲਤ ਗੱਲ ਹੈ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਆਂ ਆਪਣੀ ਆਪ ਨੂੰ ਇਸ ਗੱਲ ਨੂੰ ਸਮਝਣ ਤੁਸੀਂ ਰਾਜਨੀਤੀ ਕਿਸੇ ਦੇ ਚੁੱਕ ਚੁੱਕੇ ਕਰਨੀ ਹੈ ਤੁਸੀਂ ਕਿਸੇ ਵਰੋਧੀ ਧਿਰ ਦੇ ਘੋੜੇ ਦੇ ਚੜ੍ਹ ਕੇ ਰਾਜਨੀਤੀ ਕਰਨੀਆਂ ਕਰੋ ਇਹੋ ਜਿਹੇ ਰਾਜਨੀਤੀ ਕਰਨ ਵਾਲੇ ਬਹੁਤ ਆਏ ਤੇ ਬਹੁਤ ਚਲੇ ਗਏ ਅਕਾਲੀ ਦਲ ਇੱਕ ਵੱਡਾ ਵੱਡੀ ਜਮਾਤ ਹੈ ਜਿਨੇ ਆਉਣ ਵਾਲੇ ਦਿਨਾਂ ਦੇ ਅੰਦਰ ਇੱਕ ਵੱਡੀ ਲਹਿਰ ਬਣ ਜਾਣਾ ਅੱਜ ਤੋਂ ਬਾਅਦ ਕਾਹਨ ਕੌਣ ਤੇ ਪ੍ਰਧਾਨ ਬਣਦਾ ਡੈਲੀਗੇਟ ਅੱਜ ਇਸ ਗੱਲ ਦਾ ਫੈਸਲਾ ਕਰਨਗੇ ਤੇ ਅੱਜ ਤੋਂ ਬਾਅਦ ਇੱਕ ਵੱਡੀ ਲਹਿਰ ਪੈਦਾ ਹੋਏਗੀ ਜਿਹੜੀ ਆਉਣ ਵਾਲੇ ਜਿਹੜੇ ਕਿਲੇ ਨੇ ਚਾਹੇ ਸਤਾਹੀ ਦਾ ਕਿਲਾ ਚਾਹੇ ਉਦੋਂ ਅਗਲਾ ਕਿਲਾ ਉਹ ਸਾਰੇ ਕਿਲੇ ਸਰ ਕਰ ਦਵੇਗੀ ਗਰੇਵਲ ਸਾਹਿਬ ਦੇਖੋ ਅਸੀਂ ਅਸੀਂ ਚਪੇੜ ਮਾਰਨ ਵਾਸਤੇ ਤਾਂ ਬਣਾਉਣਾ ਨਹੀਂ ਇਹ ਤਾਂ ਇੱਕ ਕਾਲੀ ਦਲ ਦਾ ਵਿਧਿਬਿਵਦਾਨ ਹੈ ਜੋ ਪਿਛਲੇ ਸਮਿਆਂ ਤੋਂ ਚੱਲਦਾ ਆ ਰਿਹਾ ਜੋ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਜਿਸਟਰਾਂ ਸੀ ਕਿਉਂਕਿ ਡੈਮੋਕਰੈਟਿਕ ਦੇਸ਼ ਆ ਉਹਦੇ ਵਿੱਚ ਅਸੀਂ ਉਹ ਜਿਹੜੀ ਜਿਹੜੇ ਉਹਨਾਂ ਦੀਆਂ ਮੱਦਾ ਨਹੀਂ ਉਹਦੇ ਚ ਪੂਰੀਆਂ ਕਰਦੇ ਨੇ ਉਹ ਇਸ ਕਰਕੇ ਕਾਲੀ ਦਲ ਨੇ ਤਾਂ ਆਪਣੀ ਰਵਾਇਤ ਮੁਤਾਬਕ ਆਪਣਾ ਇਹੜਾ ਲੀਡਰ ਚੁਣਨਾ ਉਹ ਉਹਨਾਂ ਨੇ ਇਸ ਗੱਲ ਨੂੰ ਕੀ ਸਮਝਣਾ ਕੀ ਨਹੀਂ ਸਮਝਣਾ ਅੱਜ ਹੁਣ ਹੱਦ ਹੋ ਗਈ ਆ ਤੇ ਹੁਣ ਆਪਣੇ ਆਪ ਨੂੰ ਉਹ ਸਮਝਣ ਤੇ ਜਿਹੜੇ ਸਿੰਘ ਸਾਹਿਬ ਨੇ ਗੱਲ ਕਹੀ ਸੀ ਕੀ ਆਪਣੇ ਆਪਣੇ ਚੁੱਲ੍ਹੇ ਸਮੇਟ ਲੈਣ ਤੇ ਮੈਨੂੰ ਲੱਗਦਾ ਇਨ ਮਨ ਕਹਿਣ ਵਾਲੇ ਲੋਕ ਜਿਹੜੇ ਆ ਇਹ ਗੱਲ ਨੂੰ ਵੀ ਜਰੂਰ ਸਮਝਣ ਕਿ ਚੁੱਲ੍ਹੇ ਸਮੇਟਣ ਲਈ ਵੀ ਸਿੰਘ ਸਾਹਿਬ ਸ਼੍ਰੀ ਕਾਲ ਤਕ ਸਾਹਿਬ ਜੀ ਨੇ ਇਹ ਗੱਲ ਕਹੀ ਸੀ ਤੇ ਉਸ ਨੂੰ ਸੁਣਨ ਤੇ ਸਮਝਣ ਆਪਣੇ ਪਹਿਰੇ ਘਵਾੜਾ ਆਪ ਨਾ ਮਾਰਨ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲੋਕ ਇੱਕ ਤਰਫਾ ਫੈਸਲਾ ਆਉਣ ਵਾਲੇ ਦਿਨਾਂ ਵਿੱਚ ਲੈਣ ਕਰੇਵਾਲ ਸਾਹਿਬ ਹੋਰ ਵੀ ਕੋਈ ਚਿਹਰਾ ਕਿ ਕੱਲਾ ਸੁਖਵੀਰ ਸਿੰਘ ਬਾਕੀ ਨਹੀਂ ਚਲੋ ਮੈਂ ਇਸ ਗੱਲ 'ਤੇ ਸਾਡੇ ਕੁਝ ਨਹੀਂ ਕਹਿ ਸਕਦਾ ਕਿਉਂਕਿ ਆਪਿਆਦੇ ਘੰਟੇ ਦਾ ਫਰਕ ਤੇ ਸਾਰਾ ਅਜਲਾਸ ਜਿਹੜਾ ਉਹ ਉਹ ਤੁਸੀਂ ਸਾਰਿਆਂ ਨੇ ਦੇਖ ਲੈਣਾ ਤੁਸੀਂ ਤੁਸੀਂ ਸ਼ਾਮਲ ਹੋਣਾ ਹੀ ਸਾਰੇ ਨੇ ਬਹੁਤ ਬਹੁਤ ਤੁਹਾਡਾ ਧੰਨਵਾਦ